ਗੁਰਮੁਖੋ, ਬਹੁਤਾਤ ਗਿਣਤੀ ਵਿੱਚ ਇਹ ਗੱਲ ਕਹਿੰਦੇ ਨੇ ਕਿ ਜ਼ਿਆਦਾਤਰ ਵੀ ਭਗਤ ਜਨਾਂ ਨੂੰ, ਭਗਤ ਸਾਹਿਬਾਨਾਂ ਨੂੰ ਅਸੀਂ ਗੁਰੂ ਕਹੀਏ ਜਾਂ ਅਸੀਂ ਭਗਤ ਸਾਹਿਬਾਨ ਕਹੀਏ। ਜੇਕਰ ਭਗਤ ਜੀ ਕਹਿੰਦੇ ਆ ਤੇ ਇਸ ਗੱਲ ਦਾ ਵੀ ਰੌਲਾ ਹੈ, ਜੇ ਗੁਰੂ ਕਹਿੰਦੇ ਆ ਤਦ ਵੀ ਰੌਲਾ ਹੈ, ਤਦ ਵੀ ਕੁਝ ਸੰਗਤ ਇਤਰਾਜ਼ ਕਰਦੀ ਇਸ ਗੱਲ ਦੇ ਉੱਤੇ। ਪਰ ਮੈਂ ਅੱਜ ਇਸ ਗੱਲ ਦਾ ਸਪਸ਼ਟ ਕਰ ਦੇਣਾ, ਉਹ ਵੀ ਇਸ ਗੁਰਬਾਣੀ ਦੇ ਆਧਾਰ ਤੇ, ਜੋ ਸਾਨੂੰ ਗੁਰਬਾਣੀ ਕਹਿੰਦੀ ਆ ਉਸ ਦੇ ਮੁਤਾਬਕ ਤੇ, ਕਿ ਗੁਰੂ ਹੈ ਜਾਂ ਭਗਤ ਹਨ। ਭਾਵਾਂ ਕਿ ਗੁਰਬਾਣੀ ਦੇ ਅੰਦਰ ਗੁਰੂ ਪਾਤਸ਼ਾਹ ਜੀ ਨੇ, ਸਤਿਗੁਰੂ ਜੀ ਨੇ ਗੁਰਬਾਣੀ ਦੇ ਅੰਦਰ ਜਿਵੇਂ ਭਗਤ ਕਬੀਰ ਜੀ ਕੀ ਬਾਣੀ, ਭਗਤ ਰਵਿਦਾਸ ਜੀ ਕੀ ਬਾਣੀ, ਐਵੇਂ ਕਰਕੇ ਗੁਰੂ ਪਾਤਸ਼ਾਹ ਜੀ ਨੇ ਸੰਬੋਧਨ ਕੀਤਾ ਤੇ ਬੜਾ ਹੀ ਸਤਿਕਾਰ ਦਿੱਤਾ। ਇਹ ਸਾਡੇ 15 ਭਗਤ ਸਾਹਿਬਾਨ ਸ਼੍ਰੋਮਣੀ ਭਗਤ ਹਨ, ਜਿਨ੍ਹਾਂ ਦੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦਰਜ ਹੈ। ਤਾਂ ਜਿੱਥੇ ਅਸੀਂ ਛੇ ਪਾਤਸ਼ਾਹੀਆਂ ਦੀ ਬਾਣੀ ਪੜ੍ਹਦੇ ਹਾਂ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਤੱਕ, ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਆ ਜਾਂਦੀ ਆ। ਛੇ ਪਾਤਸ਼ਾਹਾਂ ਦੀ ਬਾਣੀ ਆ। ਜਿੱਥੇ ਅਸੀਂ ਛੇ ਪਾਤਸ਼ਾਹੀਆਂ ਕਹਿੰਦੇ, ਉੱਥੇ ਜੇਕਰ 15 ਪਾਤਸ਼ਾਹੀਆਂ ਕਹਿ ਦਈਏ ਤਾਂ ਕੋਈ ਅਤਿਕਥਨੀ ਨਹੀਂ ਸੰਗਤ ਜੀ। ਕਿਉਂ ਜੀ? ਕਿਉਂ ਅਸੀਂ ਜਿੱਥੇ ਅਸੀਂ ਛੇ ਪਾਤਸ਼ਾਹੀਆਂ ਕਹਿੰਦੇ ਹਾਂ ਤੇ ਫਿਰ ਕਿਉਂ ਅਸੀਂ 15 ਪਾਤਸ਼ਾਹੀਆਂ ਕਹੀਏ? ਇਹ ਸਵਾਲ ਪੈਦਾ ਹੋ ਗਿਆ। ਪਰ ਇਸ ਸਵਾਲ ਦਾ ਉੱਤਰ ਵੀ ਗੁਰਬਾਣੀ ਦੇ ਵਿੱਚੋਂ ਹੀ ਲਵਾਂਗੇ। ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਹੀ ਇਸ ਬਾਣੀ ਦੇ ਤੇ ਇਹਨਾਂ ਭਗਤ ਸਾਹਿਬਾਨਾਂ ਦੇ ਬਾਬਤ ਜ਼ਿਕਰ ਕਰਦੇ ਆ। ਜੇਕਰ ਤੁਸੀਂ ਗੁਰੂ ਪਾਤਸ਼ਾਹ ਜੀ ਦੀ ਇਸ ਬਾਣੀ ਨੂੰ ਪੜ੍ਹ ਲਿਆ ਤਾਂ ਸਮਝ ਲਿਆ, ਫਿਰ ਤੁਸੀਂ ਭਗਤਾਂ ਨੂੰ ਵੀ ਗੁਰੂ ਕਹਿਣਾ ਵਾ। ਤੁਸੀਂ ਫਿਰ ਭਗਤ ਸਾਹਿਬਾਨਾਂ ਨੂੰ ਵੀ ਗੁਰੂ ਕਹਿ ਕੇ ਸੰਬੋਧਨ ਕਰੋਗੇ। ਜਿਵੇਂ ਗੁਰਬਾਣੀ ਦੇ ਅੰਦਰ ਜ਼ਿਕਰ ਹੈ, ਪਾਤਸ਼ਾਹੀ ਭਗਤ ਜਨਾਂ ਕੋ ਦੀਤੀਅਨ, ਸਿਰ ਸਤ ਸੱਚਾ ਹਰ ਬਣਾਏ। ਅੱਗੇ ਗੁਰੂ ਪਾਤਸ਼ਾਹ ਜੀ ਕਹਿੰਦੇ, ਸਦਾ ਸੁਖੀਏ ਨਿਰਮਲੇ, ਸਤਿਗੁਰ ਕੀ ਕਾਰ ਕਮਾਏ। ਗੁਰੂ ਪਾਤਸ਼ਾਹ ਜੀ ਕਹਿੰਦੇ ਵੀ ਜਿੱਥੇ ਅਸੀਂ ਛੇ ਪਾਤਸ਼ਾਹੀਆਂ ਕਹਿੰਦੇ, ਉੱਥੇ 15 ਵੀ ਪਾਤਸ਼ਾਹੀਆਂ ਨੇ, 15 ਵੀ ਗੁਰੂ ਨੇ, ਤੇ ਅਸੀਂ ਉਹਨਾਂ ਨੂੰ ਵੀ ਗੁਰੂ ਕਹਿ ਕੇ ਸੰਬੋਧਨ ਕਰ ਸਕਦੇ, ਜਿਵੇਂ ਗੁਰੂ ਕਬੀਰ ਜੀ, ਗੁਰੂ ਧੰਨਾ ਜੀ, ਗੁਰੂ ਰਵਿਦਾਸ ਜੀ, ਗੁਰੂ